ਜੀ ਸਰ।
ਇੱਕ ਮਿੰਟ ਸਰ।
ਜੀ ਸਰ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀਐਸ ਨਗਰ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ 16 ਤਰੀਕ ਨੂੰ ਐਸਐਚਓ ਸਿਟੀ Nawanshahr ਤੇ ਇਹਨਾਂ ਦੀ ਟੀਮ ਨੇ ਪਿੰਡ ਸਲੋਹ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਹਿਲ ਹੈ ਤੇ ਦੂਸਰਾ ਸਮਰੌਨ ਸਿੰਘ ਉਰਫ ਗਿਆਨੀ। ਇਹ ਓਮ ਬਹਾਦਰ ਸਲੋਹ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸ ਨਗਰ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ 9 mm ਦਾ ਹੈਗਾ, ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਜਿਹੜਾ ਹੈਗਾ ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਹੈ। ਮੁੱਢਲੀ ਜਿਹੜੀ ਅਸੀਂ ਤਫਤੀਸ਼ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ, ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਪਲੈਂਡਰ, ਉਹਨੂੰ ਵੀ ਅਸੀਂ ਬਰਾਮਦ ਕਰ ਲਿਆ।
ਪਹਿਲੇ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਤੇ?
ਜਿਹੜਾ ਓਮ ਬਹਾਦਰ ਹੈ, ਉੱਤੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ, ਸਿਟੀ Nawanshahr ਦਾ ਹੀ ਮੁਕੱਦਮਾ ਹੈਗਾ 154/22, ਕਿਸੇ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵਿਉਂਤ ਬਣਾਈ ਸੀਗੀ, ਉਹਦਾ ਮੁਕੱਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ 'ਚ ਵੀ ਰਹਿ ਕੇ ਆਇਆ। ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ 'ਚੋਂ ਕਿਹਦੇ ਕੰਟੈਕਟ 'ਚ ਆਇਆ, ਤਾਂ ਕਿ ਜਿਹੜੇ ਅੱਗੇ ਨੇ ਇਹ ਇਹਨਾਂ ਦੇ ਸੰਪਰਕ 'ਚ ਆ ਕੇ ਇਹ ਜਿਹੜਾ ਇਹਨਾਂ ਨੇ ਵਾਰਦਾਤ ਕਰਨੀ ਸੀ।
ਅਨਮੋਲ ਦੇ ਕਹਿਣੇ ਤੇ ਇੱਕ ਰੈਕੀ ਕੀਤਾ ਸੀ ਸਰ?
ਇਹ ਜੋ ਹੁਣ ਤੱਕ ਮੁੱਢਲੀ ਤਫਤੀਸ਼ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਹਨੀ ਸੀਗੀ, ਪਿੱਛੋਂ ਕਿਹਨੇ ਪਲੈਨਿੰਗ ਬਣਾਈ, ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਹੈ, ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ, ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ, ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ।
ਸਰ, ਇਹ ਕਿਹੜੇ ਇਲਾਕੇ ਨਾਲ ਸੰਬੰਧਿਤ ਨੇ ਜੀ ਤਿੰਨੇ?
ਇਹ ਜਿਹੜੇ ਦੋ ਜਣੇ ਹੈਗੇ ਆ, ਇਹ ਦੋਵੇਂ ਆਪਣੇ Nawanshahr ਦੇ ਰਹਿਣ ਵਾਲੇ ਆ। ਇੱਕ ਸਲੋਹ ਪਿੰਡ ਦਾ ਰਹਿਣ ਵਾਲਾ, ਇੱਕ ਸਿਟੀ ਵਿਕਾਸ ਨਗਰ ਦਾ ਰਹਿਣ ਵਾਲਾ।
ਸਰ, ਔਰ ਵੀ ਕੋਈ ਸਹਿਯੋਗ ਇਹਨਾਂ ਦੇ ਨਾਲ ਹੈ, ਦੋ ਦੇ ਇਲਾਵਾ ਕੋਈ?
ਬਿਲਕੁਲ ਜੀ ਬਿਲਕੁਲ। ਇਹ ਸਾਰਾ ਨਾ ਇਹਨਾਂ ਦੇ ਵਿੱਚੋਂ ਕੁਝ ਹੋਰ ਵੀ ਨਾਮ ਸਾਡੇ ਸਾਹਮਣੇ ਆਏ ਹੈ ਜਿਹੜੇ ਇਹਨਾਂ ਨਾਲ ਮਿਲ ਕੇ ਪਲੈਨਿੰਗ ਕਰ ਰਹੇ ਸੀ। ਉਹ ਥੋੜਾ ਸਿਕਿਉਰਿਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਹਜੇ ਨਹੀਂ ਦੱਸ ਸਕਦੇ, ਬਟ ਜਲਦੀ ਸਾਨੂੰ ਲੱਗਦਾ ਕਿ ਇਹਦੇ 'ਚ ਹੋਰ ਵੀ ਅਸੀਂ ਕਾਫੀ ਖੁਲਾਸੇ ਕਰਾਂਗੇ।
ਕਿਹਨਾਂ ਦੇ ਕੋਲ ਫਾਇਰਿੰਗ ਕਰਨਾ ਸੀ, ਕਿਹਨਾਂ ਦੇ ਘਰ ਤੇ ਜਾਂ ਕਿ ਦੁਕਾਨ ਤੇ ਕਿਸੇ ਬੰਦੇ
ਉਹੀ ਤੁਹਾਨੂੰ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ, ਬਟ ਇਹਨਾਂ ਨੇ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਸੀ ਤੇ ਸਾਨੂੰ ਇਹਨਾਂ ਦੇ ਜਿਹੜਾ ਇਹਨਾਂ ਕੋਲ ਮੁੱਢਲੀ ਤਫਤੀਸ਼ 'ਚ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਆ। ਜਿਹੜਾ ਮੋਟਰਸਾਈਕਲ ਤੇ ਰੇਕੀ ਕੀਤੀ ਸੀਗੀ, ਉਹ ਵੀ ਅਸੀਂ ਬਰਾਮਦ ਕਰ ਲਿਆ ਹੈ।
ਇਸ ਤੇ ਪਹਿਲੇ ਕੋਈ ਅੰਜਾਮ ਦਿੱਤਾ ਇਹਨਾਂ ਨੇ ਕੋਈ ਪਿੱਛੇ?
ਨਹੀਂ ਜੀ, ਹਜੇ ਤੱਕ ਜਿਹੜਾ ਇਸ ਵੈਪਨ ਨਾਲ ਸਾਡੇ ਸਾਹਮਣੇ ਕੁਝ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ ਹੋਵੇ।
ਇਹ ਵੈਪਨ ਕਿੱਥੋਂ ਆਇਆ ਸਰ?
ਕਿਸੇ ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀਗੇ ਕਿ ਵੈਸੇ ਹੀ ਲੰਘਦੇ ਪਤਾ ਲੱਗੇ?
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ, ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ, ਇਹਨਾਂ ਨੇ ਉਸ ਜਗ੍ਹਾ ਤੇ ਰੈਕੀ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਵੀ ਰਿਕਵਰ ਕਰ ਲਿਆ।
ਘਟਨਾ ਨੂੰ ਅੰਜਾਮ ਦੇਣ ਜਾ ਰਹੇ ਸੀ।
ਬਿਲਕੁਲ ਜੀ, ਬਿਲਕੁਲ।
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੀਗੇ ਸਰ?
ਵੈਪਨ ਕਿੱਥੋਂ ਆਇਆ ਸਰ ਇਹਨਾਂ ਨੂੰ? ਵੈਪਨ ਕਿੱਥੋਂ ਮਿਲਿਆ ਪਤਾ ਲੱਗਾ?
ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ, ਇਹਨਾਂ ਦੇ ਵਿੱਚੋਂ ਕੋਈ ਕੰਟੈਕਟ, ਜਦੋਂ ਇਹ ਓਮ ਬਹਾਦਰ ਜਿਹੜਾ ਜੇਲ੍ਹ ਸੀਗਾ, ਉਦੋਂ ਇਹਨਾਂ ਦੇ ਕੁਝ ਬੰਦੇ ਕੰਟੈਕਟ 'ਚ ਆਏ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਡਿਲੀਵਰ ਕਰਾਏ ਸੀ। ਤਾਂ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ, ਉਹ ਅਸੀਂ ਰਿਮਾਂਡ ਦੇ ਜਦੋਂ ਵੀ ਰਿਮਾਂਡ 'ਚ ਇਹਨਾਂ ਤੋਂ ਪੁੱਛਗਿੱਛ ਹੋਏਗੀ ਤਾਂ ਉਹਨੂੰ ਉਸ ਤਰੀਕੇ ਨਾਲ ਦੱਸ ਦਿੱਤਾ ਜਾਵੇਗਾ।
ਸਰ, ਗੈਂਗਸਟਰ ਦੇ ਨਾਲ ਕਿੰਨੀ ਦੇਰ ਤੋਂ ਸੰਪਰਕ 'ਚ ਸੀਗੇ?
ਸਰ, ਫਾਇਰਿੰਗ ਫਾਇਰਿੰਗ ਜਿਹੜੀ ਇਹਨਾਂ ਨੇ ਕਰਨੀ ਸੀਗੀ ਸਰ, ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਗਾਇਕ ਹੈ ਜਿਹਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ?
ਹਾਂਜੀ, ਉਹ ਜਿਹੜਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਉਹ ਬਿਲਕੁਲ ਹੀ ਨਾਰਮਲ ਪਰਸਨ ਸੀਗਾ, ਬਟ ਉਹ ਇਹੀ ਹੈ, ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਝ ਹੋਰ ਰਿਵੀਲ ਨਹੀਂ ਕਰ ਸਕਦੇ।
ਮਤਲਬ ਸਰ, ਆਪਣੇ ਜ਼ਿਲ੍ਹੇ ਦੇ ਵਿੱਚ ਇੰਨਾ ਹਿੰਟ ਮਿਲ ਸਕਦਾ, ਜ਼ਿਲ੍ਹੇ 'ਚ ਹੀ ਹੈ ਕਿ ਜ਼ਿਲ੍ਹੇ ਤੋਂ ਬਾਹਰ ਹੈ ਵੀ?
ਨਹੀਂ, ਬਾਹਰ ਬਾਹਰ ਕਿਤੇ ਕਰਨੀ ਸੀ, ਜ਼ਿਲ੍ਹੇ 'ਚ ਨਹੀਂ ਸੀ।
ਜ਼ਿਲ੍ਹੇ ਤੋਂ ਬਾਹਰ।
ਹਾਂਜੀ
ਠੀਕ ਹੈ, ਚਲੋ ਠੀਕ ਹੈ ਸਰ।
ਸਰ, ਜਿਹੜਾ ਸਮਰੋਨ ਹੈ ਉਹ ਕਿੱਦਾਂ ਆਇਆ ਇਹਨਾਂ ਸੰਪਰਕ ਵਿੱਚ? ਚਲੋ ਉਹ ਤਾਂ ਜੇਲ੍ਹ ਦੇ ਵਿੱਚ ਉਹਦੇ ਸੰਪਰਕ ਹੋਏ ਹੋਣੇ,
ਹਾਂਜੀ ਹਾਂ, ਇਹ ਦੋਵੇਂ ਹੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ, ਇੱਥੇ ਹੀ ਆਪ ਇੱਕ ਦੂਜੇ ਦੇ ਸੰਪਰਕ 'ਚ ਆਏ ਆ, ਕੋਈ ਇੱਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ, ਬਟ ਇੱਥੋਂ ਦੇ ਨਵਾਂ ਸ਼ਹਿਰ ਦੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ 'ਚ ਆਏ।
ਇਹਨਾਂ ਸਰ ਏਜ ਉਮਰ ਕੀ ਹੈ ਇਹਨਾਂ ਦੀ?
ਗੈਂਗਸਟਰ ਦੇ ਸੰਪਰਕ 'ਚ ਕਿੰਨੀ ਦੇਰ ਤੋਂ ਆਏ ਨੇ?
ਹਾਂਜੀ,
ਉਮਰ ਕੀ ਹੈ ਇਹਨਾਂ ਦੇ? ਕੋਈ ਕਿੰਨਾ ਕੁ ਪੜ੍ਹਾ ਲਿਖਿਆ ਇਹਨਾਂ ਦੀ?
ਪਰ ਪੜ੍ਹੇ ਲਿਖੇ ਤਾਂ ਘੱਟ ਹੀ ਹੈਗੇ ਜੀ। ਜਿਹੜਾ ਓਮ ਹੈਗਾ ਉਹ 24 ਸਾਲ ਦਾ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 20 ਸਾਲ ਦਾ ਹੈਗਾ।
ਸਰ, ਕਿੱਟ 'ਚੋਂ ਇਕੱਲਾ ਅਸਲਾ ਹੀ ਮਿਲਿਆ ਕਿ ਕੋਈ ਨਸ਼ੀਲਾ ਪਦਾਰਥ ਵੀ ਮਿਲਿਆ?
ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ। ਇੱਕ ਤਾਂ ਜਿੱਦਾਂ ਤੁਹਾਨੂੰ ਦੱਸਿਆ ਤਿੰਨ ਵੈਪਨ ਮਿਲੇ ਆ, ਨਾਲ 15 ਰੌਂਦ ਮਿਲੇ।
ਸਰ, ਜਿਹੜਾ ਉਹਨਾਂ ਨੂੰ ਬੁਲਾ ਲੈਂਦੇ ਨਾਲ ਹੀ।
ਉਹ ਦੋਸ਼ੀਆਂ ਦੀ ਫੋਟੋ ਬਾਹਰ ਹੀ ਕਰਾ ਦਿੰਦੇ ਹਾਂ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।